ਜੀ ਜਿਹੜੀ ਰੈਲੀ ਸੀਗੀ ਇਹ ਜ਼ਿਲ੍ਹਾ ਅਰਦਾਸਪੁਰ ਦੇ ਕ੍ਰੀਮ ਲੋਕਾਂ ਦੀ ਸੀਗੀ ਨਮਾਇंदे ਸੱਦੇ ਸੀਗੇ ਤੁਹਾਨੂੰ ਦੇਖਣ ਵਿੱਚ ਆਇਆ ਹੋਣਾ ਕਿ ਕੋਈ ਆਮ ਪਬਲਿਕ ਨਹੀਂ ਆਈ ਸਾਰੇ ਜ਼ਿਲ੍ਹੇ ਦੇ ਨਮਾਇंदे ਲੋਕ ਆਏ ਸੀ ਜਿਨ੍ਹਾਂ ਦੇ ਮਗਰ 100 100 2 200 5 500 ਲੋਕ ਖੜੇ ਨੇ ਉਹਨਾਂ ਦੀ ਨਿਮੈਂਦਗੀ ਕਰਨ ਵਾਲੇ ਲੋਕ ਆਏ ਸੀ ਤੇ ਸਾਰੇ ਜ਼ਿਲ੍ਹੇ ਦੇ ਚੰਗੇ ਇਨਸਾਨਾਂ ਨੂੰ ਚੰਗਿਆ ਆਦਮੀਆਂ ਨੂੰ ਧਰਮੀ ਬੰਦਿਆਂ ਨੂੰ ਇਕੱਠਿਆਂ ਕਰਨ ਦਾ ਇਹ ਮਕਸਦ ਸੀ ਕਿ ਲੋਕ ਰਾਹ ਕਦਰ ਕੀਤਾ ਜਾਵੇ ਜੀ ਲੋਕ ਰਾਹ ਜਿਹੜੀ ਹੁੰਦੀ ਏ ਇਹ ਲੋਕ ਸ਼ਕਤੀ ਇਹ ਰੱਬ ਦੀ ਆਵਾਜ਼ ਬਣਦੀ ਏ ਤੇ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਕਾਇਦਾ ਕੀਤੀ ਏ ਕਿ ਉਸ ਆਵਾਜ਼ ਦੇ ਨਾਲ ਸ਼ਰੂਨੀ ਕਾਦਲ ਨੂੰ ਸ਼ਕਤੀ ਦਿੱਤੀ ਜਾਵੇ ਮਾੜੇ ਸਮੇਂ ਚ ਜਦ ਕੇ ਕੁਝ ਲੋਕ ਜਿਹੜੇ ਨੇ ਉਹ ਕਾਲੀ ਦਲ ਦੀ ਪਿੱਠ ਤੇ ਸ਼ੁਰਾ ਮਾਰ ਕੇ ਨੱਠ ਗਏ ਨੇ ਕਿ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਕਾਲੀਦਾਲ ਦੀ ਮਦਦ ਕਰਨਾ ਲਾਂਕੀਤਾ ਹਾਂ ਅਜੀਦਾਲੇ ਚ ਕਿ ਪਾਸੋਂ ਇਹ ਕਾਲੀਦਾਲ ਨਾਲ ਸ਼ਾਮਲ ਹੋਵਗੇ ਜਾਂ ਉੱਥੇ ਮੈਂ ਕਾਲੀਦਾਲ ਵਿੱਚ ਸ਼ਾਮਲ ਹੋਵਾਂ ਚਾਹੇ ਨਾ ਹੋਵਾਂ ਮੈਂ ਸਮੂੱਚੇ ਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ ਸਮੂੱਚੀ ਜਨਤਾ ਨੂੰ ਅਪੀਲ ਕੀਤੀ ਹੈ ਗਰਦਾਤਪੁਰ ਵਾਲਿਆਂ ਨੂੰ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਗੈਰ ਨਾ ਜਾਵੇ ਪਿੰਡ ਵਿੱਚ ਸਮੂਹੀ ਵੋਟ ਜਿਹੜੀ ਹੈ ਅਕਾਲੀ ਦਲ ਦੀ ਛੋਲ ਵਿੱਚ ਪਾਓ ਅਕਾਲੀ ਦਲ ਦੇ ਕੈਂਡੀਡੇਟ ਦੇ ਹੱਥ ਤੁਸੀਂ ਕਹਿੰਦੇ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚੱਲ ਗਏ ਉਸ ਤੋਂ ਬਹੁਤ ਹੀ ਫੈਸਲਾ ਲਿਆ ਹੈਗਾ ਲੱਗਦਾ ਵੀ ਪਾਰਟੀ ਹਾਈ ਕਮਾਂਡ ਨੇ ਵਧੀਆ ਫੈਸਲਾ ਕੀਤਾਗਾ ਉਹ ਲੋਕ ਜਿਹੜੇ ਗਲਤ ਗਾਈਡ ਕਰ ਰਹੇ ਸੀਗੇ ਦਾਸਸ ਲੋ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਪੀਸੀਟੀ ਦੂਜੀਆਂ ਪਾਰਟੀਆਂ ਨਾਲ ਰਲਈ ਹੋਈ ਤੇ ਉਹ ਕਾਲੀ ਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਨਹੀਂ ਕੀਤੀ ਪ੍ਰਚਾਰ ਸ਼ੁਰੂ ਨਹੀਂ ਕੀਤਾ ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਗਲਾਪ ਬੋਲਦੇ ਸੀਗੇ ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲੋਂ ਕੰਮ ਲਏ ਹੋਣ ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ ਜਿਨ੍ਹਾਂ ਨੇ ਬਹਿ ਕੇ ਖਾਦਾ ਪੀਤਾ ਹੋਵੇ ਉਹਨਾਂ ਦੇ ਖਿਲਾਫ ਕਿੰਦਾ ਬੋਲ ਸਕਦੇ ਨੇ ਭਾਵੇਂ ਉਹਨਾਂ 'ਚ ਲੱਖ ਕਮਜ਼ੋਰੀਆਂ ਹੋਣ ਇਸ ਕਰਕੇ ਉਹਨਾਂ ਦੀ ਜ਼ੁਬਾਨ 'ਚੋਂ ਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਜੇ ਮੁਕਾਬਾਉ ਮਾਲਸੇਓ ਚਲਾ ਗਿਆ ਲਗਾਓ ਨੁਕਸਾਨ ਹੋਏਗਾ ਅਕਾਲੀ ਦਲ ਨੂੰ ਇਸ ਇਲੈਕਸ਼ਨ ਚ ਕਿਸੇ ਬੰਦੇ ਦੇ ਜਾਣ ਦਾ ਨੁਕਸਾਨ ਤੇ ਹੁੰਦਾ ਹੀ ਐ ਭਾਵੇਂ ਬਹੁਤਾ ਨਹੀਂ ਤੇ ਥੋੜਾ ਹੋਵੇ ਹਰ ਵਰਕਰ ਦੇ ਜਾਣ ਨਾਲ ਇੱਕ ਵਾਰੀ ਧੱਕਾ ਤੇ ਲੱਗਦਾ ਹੀ ਐ ਉਹਦੀ ਨੂੰ ਕਿਵੇਂ ਜਦੋਂ ਉਹ ਸੁਖਵਿੰਦਰ ਦਾ ਵਾਜੇ ਤੁਸੀਂ ਉਹਦੇ ਕਲੱਬ ਚ ਨਾ ਉਹ ਲੜਦੇ ਰਹਿ ਅੱਜ ਲੋਕ ਸਭਾ ਚੋਂ ਲੜ ਰਹੇ ਆ ਕਿੱਦਾਂ ਵੇਦੇ ਉਹ ਲੋਕਾਂ ਚ ਮੁਕਾਬਲਾ ਕਿਹਦਾ ਗਿੰਦ ਚੀਥ ਵਾਲੀ ਪਾਰਟੀ ਦਾ ਮੈਂ ਮੁਕਾਬਲਾ ਸਮਝਣਾ ਸਾਡੇ ਨਾਲ ਹੀ ਮੁਕਾਬਲਾ ਉਹਦਾ ਮੁਕਾਬਲਾ ਉਹ ਤੇ ਕਿਸੇ ਨਾਲ ਕਰਦਾ ਵਾ ਮੈਂ ਕੋਈ ਇਹਦਾ ਪ੍ਰਚਾਰ ਕਰਾਂਗਾ ਵੀ ਮੈਂ ਕਾਂਗਾ ਅਸੀਂ ਕਮਜ਼ੋਰ ਅਸੀਂ ਉਹਨੂੰ ਢਾਵਾਂਗੇ ਉਹਨੂੰ ਕੁਝ ਵਰਕਰਾਂ ਨੇ ਇਹ ਵੀ ਗੱਲ ਕਹੀ ਆ ਗਈ ਆ ਕਿ ਲੰਗਾ ਸਾਹਿਬ ਤੁਸੀਂ ਚਲੋ ਹੁਣ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ ਲੇਕਿਨ ਆਉਣ ਵਾਲੇ ਸਮੇਂ 'ਚ ਇਹ ਨਾ ਹੋਏ ਕਿ ਫੇਰ ਕੋਈ ਬਾਹਰੋਂ ਲਿਆ ਕੇ ਕਾਂਗਰਸੀ ਜਿਹੜਾ ਵਧਾ ਦਿੱਤਾ ਜਾਵੇ ਵਰਕਰ ਨੂੰ ਯਾਦ ਰੱਖਿਆ ਜਾਵੇ ਦੇ ਕਾਂਗਰਸੀ ਨੇ ਕੀ ਬਣਾਉਣਾ ਕਿ ਇਹ ਇੱਥੇ ਮਾੜੇ ਅਨਸਰ ਦੇ ਖਿਲਾਫ ਅਸੀਂ ਲੜਾਂਗੇ ਅਸੀਂ ਕੋਈ ਕਮਜ਼ੋਰ ਬੰਦੇ ਥੋੜੇ ਆ ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ ਮੇਰੀ ਪਿੱਠ ਤੇ ਇਹਨਾਂ ਦਾ ਹੱਥ ਹੈ ਤੇ ਇਹ ਕਮਜ਼ੋਰੀ ਨਾਲ ਥੋੜਾ ਮੈਂ ਲੜੂੰਗਾ ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾੜੇ ਅਨਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ ਇਹ ਸਮਝਿਆ ਹੁਣ ਟਾਈਮ ਫਿਰ ਜਿਹਦਾ ਲਗਾਉਂਦਾ ਮੈਂ ਇਹ ਨਹੀਂ ਕਰਾਂਗੇ ਜੀ ਹਾਂਜੀ ਜੇ ਉਹ ਨਾਲ ਖਾਗੇ ਦੀ ਨਾਮੰਗੀ ਕਰੋਗੇ ਹੁਣ ਟਾਈਮ ਕਰਦੇ ਮੈਨੂੰ ਕੀ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨਾਮੰਗੀ ਦੇਣੀ ਹੈ ਤੇ ਹੁਣ ਮੈਨੂੰ ਵੀ ਨਹੀਂ ਪਤਾ ਜਿੱਥੇ ਕਮਜ਼ੋਰ ਸਮਝਣਗੇ ਉਥੇ ਮੈਨੂੰ ਲਾਦਣ ਭਾਵੇਂ ਮੈਂ ਡਰਣ ਨੂੰ ਤਿਆਰ ਆ ਡੇਰੇ ਸਤ ਧੋਣੇ ਦੀ ਭੰਨੀ ਭੰਨੀਆਂ ਹਲਕਨ ਚਾਰਜ ਦੇ ਤੌਰ ਤੇ ਵਿਚਰੋਗੇ ਬਥੇ ਸਰੇ ਮੈਂ ਹਲਕਨ ਚਾਰਜਾਂ ਤੇ ਵੀ ਉੱਪਰ ਆ ਮੈਂ ਕੋਰ ਕਮੇਟੀ ਚ ਮੈਂਬਰ ਰਿਆ ਵਾਂ ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਕਾਕੀ ਦਲ ਦੇ ਲੇਕਿਨ ਲੋਕਾਂ ਦਾ ਮੇਰੇ ਪਿੱਠ ਤੇ ਹੱਥ ਦਾ ਮੈਂ ਇਹਨਾਂ ਨਾਲ ਵੈਸੇ ਹੀ ਹੈ ਵੀ ਆ ਹਲਕਨ ਚਾਰਜ ਤੇ ਕੱਖ ਵੀ ਨਾ ਹੋਇਆ ਹਲਕਨ ਚਾਰਜ ਤੇ ਜੇ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰਦਾ ਵਾ ਜੇ ਕੋਈ ਉਹ ਹੋ ਜਾ ਹੋਏ ਤੇ ਉਹ ਭੇੜਾ ਗਰਕ ਕਰ ਦਿੰਦਾ ਵਾ ਲੱਗਦਾ ਕੋਈ ਹੈਗਾ ਵਾ ਇਸ ਬੰਦਾ ਹਲਕੇ ਜਿਹੜਾ ਜਿਹਨੂੰ ਇਲਮਾਨੀ ਦਿੱਤੀ ਜਾਂਦੀ ਹਲਕੈਂ ਚੱਲਦੀ ਕੌਣ ਲੱਗਦਾ ਤੁਹਾਨੂੰ ਮੈਂ ਤੇ ਇਸ ਵਾਰ ਕਦੇ ਸੋਚਿਆ ਹੀ ਨਹੀਂ ਜਿਸ ਚੀਜ਼ ਬਾਰੇ ਮੈਂ ਨਹੀਂ ਮੈਂ ਨਹੀਂ ਚਾਹੁੰਦਾ ਉਹਦੇ ਬਾਰੇ ਮੈਂ ਸੋਚੂੰਗਾ ਕਿਉਂ ਵੀ ਕਿਹੜਾ ਲੱਗੇ ਜਿਹੜਾ ਮੇਰੇ ਮੇਲੋਂ ਮਰਜ਼ੀ ਲੱਗ ਜੇ ਸੂ ਜਾਣਕਾਰੀ ਮਿਲ ਰਹੀ ਹੈ ਕਿ ਆਲ ਪੈਨ ਲਗਾ ਸਾਨੂੰ ਸ਼ਾਮਲ ਕਰਾ ਸਕਦੇ ਪਾਰਟੀ ਦੇ ਕਾਲੀ ਦਰਵਾਜ਼ੇ ਉਹਨਾਂ ਦੀ ਮਰਜ਼ੀ ਹੈ ਜੇ ਕਰਨਗੇ ਤਾਂ ਵੀ ਠੀਕ ਹੈ ਨਾ ਕਰਨਗੇ ਤਾਂ ਵੀ ਠੀਕ ਹੈ ਕਰਨਗੇ ਤਾਂ ਵੀ ਧੰਨ ਭਗ ਨਾ ਕਰਨਗੇ ਤਾਂ ਵੀ ਧੰਨ ਭਗ ਕੋਈ ਗੱਲ ਨਹੀਂ ਕੀ ਕੋਈ ਮੇਰੇ ਤੇ ਘਬਰਾਟ ਨਹੀਂ ਕੋਈ ਮੇਰੇ ਮਨ ਤੇ ਅਸਰ ਨਹੀਂ ਮੈਂ ਬਹੁਤ ਕੁਝ ਹੰਡਾ ਲਿਆ ਵਾ ਰਵੀਕਰ ਨੇ ਕਿਹਾ ਹੈਗਾ ਕਿ ਮੈਨੂੰ ਸਟੇਜ ਸੰਜੀ ਕਰਨ ਵਾਸਤੇ ਕਿਹਾ ਗਿਆ ਮੈਂ ਤਾਂ ਛੱਡੀ ਪਾਰਟੀ ਕਦ ਸਟੇਜ ਸੰਜੀ ਕਰਨ ਅੱਜ ਬਾਈ ਤ੍ਰੀ ਦੀ ਰੈਲੀ ਨਹੀਂ ਸੀ ਨਹੀਂ ਕਹਿ ਕੇ ਦਿਮਾਖ ਖਰਾਬਾ ਮੇਰਾ ਕਮੂਨ ਨਹੀਂ ਬੋਲਣ ਨਹੀਂ ਲੈਣਾ ਨਹੀਂ ਦੇਣਾ ਨਹੀਂਗਾ ਤੇ ਉਹ ਹਾਈ ਕਮਾਂਡ ਹੀ ਨਹੀਂ ਆਈ ਤੇ ਉਹਨੂੰ ਇਹਨੂੰ ਕੱਲ੍ਹ ਨੂੰ ਪੜਾਣਾ ਸਨਾ ਦੇਣਾ ਹੈਗਾ ਹਾਈ ਕਮਾਂਡ ਦਾ ਕੋਈ ਬੰਦਾ ਵੇਖਿਆ ਤੁਸੀਂ ਤੁਸੀਂ ਇਹ ਕਿਹੜਾ ਵਾਇਸਰ ਆਈ ਭੀ ਇਹਨੂੰ ਆਖਿਆ ਤੂੰ ਚੰਬਲੋ ਜਾ ਕੇ